ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Punjab Fact ਦੇ ਉੱਤੇ। ਸੋ ਦੋਸਤੋ, ਅੱਜ ਗੱਲਬਾਤ ਕਰਾਂਗੇ ਸ਼ਹੀਦ ਭਾਈ ਦਲਬੀਰ ਸਿੰਘ ਬਿੱਲਾ ਵਰਪਾਲ ਹੋਰਾਂ ਬਾਰੇ। ਸੋ ਵੀਡੀਓ ਬਾਕਮਾਲ ਹੋਣ ਵਾਲੀ ਹੈ ਜੀ, ਇਹਨੂੰ ਸ਼ੇਅਰ ਜ਼ਰੂਰ ਕਰ ਦੇਣਾ। ਇਸ ਸੂਰਮੇ ਦਾ ਜਨਮ ਅਪ੍ਰੈਲ 1964 ਵਿੱਚ ਪਿਤਾ ਸਰਦਾਰ ਸਰਦੂਲ ਸਿੰਘ ਦੇ ਗ੍ਰਹਿ ਵਿਖੇ ਮਾਤਾ ਗੋਪਾਲ ਕੌਰ ਦੀ ਕੁੱਖੋਂ amritsar, ਹੁਣ ਤਰਨਤਾਰਨ ਜ਼ਿਲ੍ਹੇ ਦੀ ਪੱਟੀ ਤਹਿਸੀਲ ਦੇ ਪਿੰਡ ਵਰਪਾਲ ਵਿਖੇ ਹੋਇਆ। ਵੱਡੇ ਤਿੰਨ ਭੈਣ ਭਰਾ ਸਨ ਇਹਨਾਂ ਦੇ। ਸੰਨ 1978 ਦੇ ਸਾਕੇ ਵੇਲੇ ਭਾਈ ਦਲਬੀਰ ਸਿੰਘ ਦੀ ਉਮਰ ਬੇਸ਼ੱਕ 14 ਸਾਲ ਹੀ ਸੀ, ਪਰ ਉਹਨਾਂ ਦੀ ਮਾਨਸਿਕਤਾ ਉੱਪਰ ਇੱਕ ਸਾਕੇ ਨੇ ਡੂੰਘਾ ਪ੍ਰਭਾਵ ਛੱਡਿਆ ਸੀ, ਜਿਸ ਦਾ ਪ੍ਰਮਾਣ ਉਹਨਾਂ ਦਾ ਭਰ ਜਵਾਨੀ ਦੀ ਉਮਰ ਵਿੱਚ ਸੰਤ ਜਰਨੈਲ ਸਿੰਘ ਜੀ khalsa ਭਿੰਡਰਾਂ ਵਾਲਿਆਂ ਵੱਲੋਂ ਬਾਲੀ ਸਿੱਖ ਆਜ਼ਾਦੀ ਦੀ ਸ਼ਮ੍ਹਾ ਦੁਆਲੇ ਪਤੰਗਿਆਂ ਵਾਂਗ ਮੰਡਰਾਉਣ ਤੋਂ ਮਿਲਦਾ ਹੈ। ਭਾਈ ਬਿੱਲਾ ਭਰ ਜਵਾਨੀ ਵਿੱਚ ਸਨ ਜਦੋਂ ਉਹਨਾਂ ਤੋਂ ਵੱਡਾ ਭਰਾ ਲਖਬੀਰ ਸਿੰਘ ਘਰੋਂ ਕਿਸੇ ਕੰਮ ਗਿਆ, ਘਰ ਵਾਪਸ ਨਹੀਂ ਪਰਤਿਆ। ਮਾਪਿਆਂ ਲਈ ਤਾਂ ਦਲਬੀਰ ਆਪਣੇ ਲਾਪਤਾ ਹੋਏ ਭਰਾ ਨੂੰ ਲੱਭਣ ਲਈ ਜਾਂਦਾ ਸੀ, ਤਾਂ ਹੀ ਹਫ਼ਤਾ-ਹਫ਼ਤਾ ਘਰ ਵਾਪਸ ਨਹੀਂ ਸੀ ਪਰਤਦਾ। ਪਰ ਉਹਨਾਂ ਨੂੰ ਕੀ ਪਤਾ ਸੀ ਕਿ ਉਹਨਾਂ ਦਾ ਪੁੱਤ ਆਪਣੇ ਕਿਸ ਪਰਿਵਾਰ ਦੀ ਕਿਹੜੀ ਸ਼ੈ ਲੱਭਣ ਲਈ ਨਿਕਲ ਤੁਰਿਆ। ਆਪਣੇ khalsa ਪਰਿਵਾਰ ਦੀ ਗੁਆਚੀ ਆਜ਼ਾਦੀ ਦੀ ਖੋਜ ਵਿੱਚ ਤੁਰੇ ਭਾਈ ਦਲਬੀਰ ਸਿੰਘ ਬਿੱਲਾ ਦਾ ਮਾਪਿਆਂ ਨੇ ਸੰਨ 1982 ਨੂੰ ਵਿਆਹ ਕਰ ਦਿੱਤਾ। ਬੀਬੀ ਸਤਵੰਤ ਕੌਰ ਸਪੁੱਤਰੀ ਸਰਦਾਰ ਮੱਲ ਸਿੰਘ ਪਿੰਡ ਸਰਾਵਾਂ ਨੇੜੇ ਖੇਮਕਰਨ ਆਪ ਦੀ ਜੀਵਨ ਸਾਥਣ ਬਣੀ। ਭਾਈ ਦਲਬੀਰ ਸਿੰਘ ਬਿੱਲਾ ਦੀ ਜੀਵਨ ਸਾਥਣ ਤੋਂ ਇਹ ਹਕੀਕਤ ਬਹੁਤੀ ਦੇਰ ਲੁਕੀ ਨਾ ਰਹਿ ਸਕੀ ਕਿ ਉਸ ਦਾ ਜੀਵਨ ਸਾਥੀ ਆਪਣੇ ਗੁੰਮ ਹੋਏ ਭਰਾ ਨੂੰ ਨਹੀਂ, ਬਲਕਿ ਖੁੱਸੀ ਹੋਈ ਸਿੱਖ ਕੌਮ ਦੀ ਸ਼ਾਨ ਦੀ ਬਹਾਲੀ ਲਈ ਹਫ਼ਤਾ-ਹਫ਼ਤਾ ਘਰੋਂ ਗਾਇਬ ਰਹਿੰਦਾ ਹੈ। ਪਰਿਵਾਰ ਵਿੱਚ ਰੌਲਾ ਤਾਂ ਪਿਆ, ਪਰ ਕੌਮੀ ਆਜ਼ਾਦੀ ਲਈ ਨਿਕਲੇ ਪਰਵਾਨਿਆਂ ਨੂੰ ਇਹ ਪਰਿਵਾਰਕ ਰੁਕਾਵਟਾਂ ਆਪਣੇ ਮਿਸ਼ਨ ਤੋਂ ਨਹੀਂ ਰੋਕ ਸਕਦੀਆਂ। ਇਸੇ ਹੀ ਮਾਹੌਲ ਵਿੱਚ ਭਾਈ ਦਲਬੀਰ ਸਿੰਘ ਬਿੱਲਾ ਦੇ ਘਰ ਸੰਨ 83 ਦੇ ਅਖੀਰ ਵਿੱਚ ਲੜਕੀ ਵਰਿੰਦਰ ਕੌਰ ਦਾ ਜਨਮ ਹੋਇਆ। ਭਾਈ ਬਿੱਲੇ ਦੇ ਪਰਿਵਾਰ ਵਿੱਚ ਹੋਇਆ ਇਹ ਵਾਧਾ ਵੀ ਉਹਨਾਂ ਵੱਲੋਂ ਸਿਰ ਚੁੱਕੀਆਂ ਕੌਮੀ ਜ਼ਿੰਮੇਵਾਰੀਆਂ ਨੂੰ ਘਟਾ ਨਾ ਸਕਿਆ। ਜਦੋਂ ਜੂਨ 84 ਦਾ ਕਹਿਰੀ ਮਹੀਨਾ ਚੜ੍ਹਿਆ ਤਾਂ ਉਦੋਂ ਵੀ ਭਾਈ ਦਲਬੀਰ ਸਿੰਘ ਬਿੱਲਾ ਵਰਪਾਲ ਨੂੰ ਘਰੋਂ ਨਿਕਲਿਆਂ ਇੱਕ ਹਫ਼ਤਾ ਹੋ ਚੁੱਕਿਆ ਸੀ, ਪਰ ਸੰਤ ਜਰਨੈਲ ਸਿੰਘ ਜੀ ਨੇ ਆਪ ਨੂੰ ਕਿਤੇ ਹੋਰ ਭੇਜਿਆ ਹੋਇਆ ਸੀ, ਜਿਸ ਕਾਰਨ ਆਪ ਇਸ ਮਹੱਤਵਪੂਰਨ ਅਤੇ ਇਤਿਹਾਸਕ ਲੜਾਈ ਵਿੱਚ ਹਿੱਸਾ ਨਾ ਲੈ ਸਕੇ। ਪਰ ਇਸ ਲੜਾਈ ਵਿੱਚ ਆਪਣੇ ਆਪ ਨੂੰ ਜੇਤੂ ਸਮਝ ਰਹੀਆਂ ਫੌਜਾਂ ਨੇ ਸਿੱਖ ਮਰਜੀਵੜਿਆਂ ਦੀਆਂ ਲਿਸਟਾਂ ਹਾਸਲ ਕਰਕੇ ਜਦੋਂ ਪਿੰਡਾਂ ਵਿੱਚ ਛਾਪੇਮਾਰੀ ਆਰੰਭ ਕੀਤੀ ਤਾਂ ਭਾਈ ਦਲਬੀਰ ਸਿੰਘ ਬਿੱਲਾ ਦੇ ਘਰ ਤੇ ਵੀ ਵੱਡੀ ਗਿਣਤੀ ਵਿੱਚ ਗੱਡੀਆਂ 'ਚ ਭਰ ਕੇ ਆਈ ਫੌਜ ਅਤੇ ਪੁਲਿਸ ਨੇ ਧਾਵਾ ਬੋਲਿਆ। ਭਾਈ ਦਲਬੀਰ ਸਿੰਘ ਬਿੱਲਾ ਖੁਦ ਤਾਂ ਘਰ ਨਹੀਂ ਸਨ, ਫੋਰਸਾਂ ਨੇ ਘਰ ਦਾ ਸਾਰਾ ਸਮਾਨ ਲੁੱਟ ਲਿਆ। ਘਰ ਵਿੱਚ ਸਿਰਫ ਉਹਨਾਂ ਦੀ ਸਿੰਘਣੀ ਅਤੇ 9 ਕੁ ਮਹੀਨਿਆਂ ਦੀ ਬੱਚੀ ਵਰਿੰਦਰ ਕੌਰ ਦੇ ਗਲ ਪਾਏ ਕੱਪੜਿਆਂ ਤੋਂ ਇਲਾਵਾ ਇੱਕ ਥਾਲੀ ਤੇ ਇੱਕ ਕੌਲੀ ਹੀ ਇੱਕ ਖੂੰਜੇ ਵਿੱਚ ਪਈ ਰਹਿ ਗਈ। ਸਾਰਾ ਸਮਾਨ ਲੁੱਟਣ ਦੇ ਨਾਲ ਹੀ ਫੋਰਸਾਂ ਉਹਨਾਂ ਦੀ ਪਤਨੀ ਤੇ ਬੱਚੀ ਨੂੰ ਵੀ ਫੜ ਕੇ ਜੰਡਿਆਲੇ ਥਾਣੇ ਲੈ ਗਈਆਂ, ਜਿੱਥੋਂ ਮਗਰੋਂ ਪੰਚਾਇਤ ਨੇ ਕਾਫੀ ਜੱਦੋ-ਜਹਿਦ ਕਰਕੇ ਉਹਨਾਂ ਨੂੰ ਛੁਡਾ ਲਿਆਂਦਾ।
ਇਸ ਘਟਨਾ ਤੋਂ ਬਾਅਦ ਭਾਈ ਦਲਬੀਰ ਸਿੰਘ ਬਿੱਲੇ ਨੇ ਘਰ ਆਉਣਾ ਠੀਕ ਨਾ ਸਮਝਿਆ ਤੇ ਘਰੋਂ ਬਾਹਰ ਰਹਿ ਕੇ ਹੀ ਸਿੱਖ ਕੌਮ ਸਿਰ ਚੜ੍ਹੀ ਇਹ ਭਾਜੀ ਮੋੜਨ ਦੇ ਉਪਰਾਲੇ ਆਰੰਭ ਕਰ ਦਿੱਤੇ। darbar sahib ਤੇ ਹਮਲੇ ਤੋਂ ਬਾਅਦ punjab ਅੰਦਰ ਸ਼ਿਵ ਸੈਨਾ ਆਦਿ ਫਿਰਕੂ ਜਥੇਬੰਦੀਆਂ ਦੀ ਬੁਰਛਾਗਰਦੀ ਵੀ ਤੇਜ਼ੀ ਹੋ ਗਈ, ਜਿਸ ਨੂੰ ਨਕੇਲ ਪਾਉਣ ਲਈ ਭਾਈ ਬਿੱਲਾ ਆਪਣੇ ਸਾਥੀਆਂ ਨੂੰ ਸੰਗਠਿਤ ਕਰਕੇ ਸਰਗਰਮ ਹੋ ਗਏ। ਇਸੇ ਦੌਰਾਨ ਇੰਦਰਾ ਗਾਂਧੀ ਦਾ ਸਿੰਘਾਂ ਹੱਥੋਂ ਕਤਲ ਹੋਇਆ ਤੇ ਫਿਰ punjab ਤੋਂ ਬਾਹਰ ਹਕੂਮਤੀ ਸਰਪ੍ਰਸਤੀ ਹੇਠ ਸਿੱਖਾਂ ਦੀ ਵਹਿਸ਼ੀ ਕਤਲੇਆਮ ਕੀਤੀ ਗਈ। ਇਸ ਪਿੱਛੋਂ ਭਾਈ ਦਲਬੀਰ ਸਿੰਘ ਬਿੱਲੇ ਦੇ ਗਰੁੱਪ ਨੇ ਕਈ ਧਮਾਕਾਖੇਜ਼ ਵਾਰਦਾਤਾਂ ਕੀਤੀਆਂ, ਜਿਸ ਨਾਲ ਤਰਨਤਾਰਨ ਇਲਾਕੇ ਅੰਦਰੋਂ ਹਿੰਦੂਆਂ ਦੀ ਹਿਜਰਤ ਆਰੰਭ ਹੋ ਗਈ। ਇਹਨਾਂ ਕਾਰਵਾਈਆਂ ਦੀ ਕਈ ਨਿਰਪੱਖ ਪੱਤਰਕਾਰਾਂ ਨੇ ਭਾਵੇਂ ਆਲੋਚਨਾ ਵੀ ਕੀਤੀ, ਪਰ ਇਹ ਭਾਈ ਦਲਬੀਰ ਸਿੰਘ ਬਿੱਲਾ ਤੇ ਉਸ ਦੇ ਸਾਥੀ ਨੌਜਵਾਨਾਂ ਦੇ ਦਿਲਾਂ ਅੰਦਰ ਦੀ ਉਸ ਅੱਗ ਦੀ ਥਾਂ ਪਾਉਣੋਂ ਅਸਮਰੱਥ ਸਨ, ਜਿਸ ਦੇ ਭਾਂਬੜ ਪ੍ਰਤੀਨਿਧ ਅਖਵਾਉਣ ਵਾਲਿਆਂ ਨੇ ਖੁਦ ਹੀ ਬਾਲੇ ਸਨ। ਭਾਈ ਬਿੱਲਾ ਦੀਆਂ ਕਾਰਵਾਈਆਂ ਤੋਂ ਖੌਫ ਖਾ ਕੇ ਮਸ਼ੀਨਰੀ ਉਹਨਾਂ ਨੂੰ ਗ੍ਰਿਫਤਾਰ ਕਰਨ ਲਈ ਸਰਗਰਮ ਹੋ ਗਈ। ਫਿਰ ਕੁਝ ਮੁਖਬਰਾਂ ਦੀ ਸਹਾਇਤਾ ਨਾਲ ਛਾਪਾ ਮਾਰ ਕੇ 85 ਦੇ ਆਰੰਭ ਵਿੱਚ ਹੀ ਪੁਲਿਸ ਫੋਰਸਾਂ ਨੇ ਭਾਈ ਦਲਬੀਰ ਸਿੰਘ ਬਿੱਲਾ ਨੂੰ ਪੱਟੀ ਵਿਖੇ ਇੱਕ ਢਾਬੇ ਤੋਂ ਗ੍ਰਿਫਤਾਰ ਕਰ ਲਿਆ। 15 ਦਿਨ ਪੱਟੀ ਤੇ ਜੰਡਿਆਲਾ ਥਾਣਿਆਂ ਵਿੱਚ ਭਾਈ ਬਿੱਲਾ ਤੇ ਅਥਾਹ ਤਸ਼ੱਦਦ ਕੀਤਾ ਗਿਆ, ਪਰ ਜ਼ਾਲਮ ਹਕੂਮਤ ਦੇ ਬੁੱਚੜ ਕਰਿੰਦੇ ਉਹਨਾਂ ਤੋਂ ਜਥੇਬੰਦੀ ਦਾ ਇੱਕ ਵੀ ਭੇਤ ਹਾਸਲ ਨਾ ਕਰ ਸਕੇ। ਫਿਰ ਅਖੀਰ ਆਪ ਤੇ ਕਈ ਕੇਸ ਪਾ ਕੇ amritsar ਜੇਲ੍ਹ ਭੇਜ ਦਿੱਤਾ ਗਿਆ, ਜਿੱਥੋਂ ਆਪ ਨੂੰ ਗੁਰਦਾਸਪੁਰ ਜੇਲ੍ਹ ਵਿੱਚ ਤਬਦੀਲ ਕਰ ਦਿੱਤਾ ਗਿਆ। ਗੁਰਦਾਸਪੁਰ ਜੇਲ੍ਹ ਵਿੱਚ ਸਮੂਹ ਸਿੰਘਾਂ ਦਾ ਪੂਰਾ ਦਬਦਬਾ ਰਿਹਾ। ਉਹ ਤਰੀਕ ਪੇਸ਼ੀ ਤੇ ਲਿਆਉਣ ਵਾਲੇ ਪੁਲਸੀਆਂ ਨੂੰ ਵੀ ਆਪਣੇ ਨਾਲ ਲੈ ਕੇ ਘਰ ਫੇਰਾ ਮਾਰ ਜਾਂਦੇ। ਇਸੇ ਤਰ੍ਹਾਂ ਹੀ ਭਾਈ ਜੋਗਾ ਸਿੰਘ ਬਿਸ਼ਨੰਦੀ ਦੀ ਸਿੰਘਣੀ ਦੀ ਸਹਾਇਤਾ ਨਾਲ ਉਹ ਕੁਝ ਸ਼ਸਤਰ ਜੇਲ੍ਹ ਦੇ ਅੰਦਰ ਲਿਜਾਣ ਵਿੱਚ ਸਫਲ ਹੋ ਗਏ। ਫਿਰ ਜੇਲ੍ਹ ਅੰਦਰ ਕੀਤੇ ਜਾਣ ਵਾਲੇ ਕੰਮ ਦੌਰਾਨ ਹੀ ਉਹਨਾਂ ਨੇ ਪੈਪਾਂ, ਬਾਂਸਾਂ ਤੇ ਰੱਸਿਆਂ ਨੂੰ ਮਿਲਾ ਕੇ ਪੌੜੀ ਵੀ ਤਿਆਰ ਕਰ ਲਈ ਤੇ ਇਸ ਤਰ੍ਹਾਂ ਨਵੰਬਰ 1985 ਵਿੱਚ ਗੁਰਦਾਸਪੁਰ ਜੇਲ੍ਹ ਵਿੱਚੋਂ ਭਾਈ ਦਲਬੀਰ ਸਿੰਘ ਬਿੱਲਾ ਵਰਪਾਲ, ਭਾਈ ਜੋਗਾ ਸਿੰਘ ਬਿਸ਼ਨੰਦੀ, ਭਾਈ ਰੌਸ਼ਨ ਲਾਲ ਬਰਾਗੀ, ਭਾਈ ਜਸਵਿੰਦਰ ਸਿੰਘ ਕਾਕਾ ਤੇ ਭਾਈ ਰਣਜੀਤ ਸਿੰਘ ਦਿਆਲਗੜ੍ਹ ਫਰਾਰ ਹੋ ਗਏ। ਇਹਨਾਂ ਦੇ ਫਰਾਰ ਹੋਣ ਦੀ ਖਬਰ ਨਾਲ ਹੀ ਪੰਥ ਦੋਖੀਆਂ ਵਿੱਚ ਤਰਥੱਲੀ ਮਚ ਗਈ। ਜੇਲ੍ਹ ਵਿੱਚੋਂ ਬਾਹਰ ਆ ਕੇ ਭਾਈ ਬਿੱਲਾ ਨੇ ਆਪਣਾ ਮਿਸ਼ਨ ਫੇਰ ਤੋਂ ਆਰੰਭ ਕਰ ਦਿੱਤਾ। ਇਸ ਨਾਲ ਆਪ ਦੀ ਪਤਨੀ ਉੱਪਰ ਪੁਲਿਸ ਦਾ ਕਹਿਰ ਫੇਰ ਆਰੰਭ ਹੋ ਗਿਆ ਤੇ ਕਈ ਵਾਰ ਉਸ ਨਿਰਦੋਸ਼ ਬੀਬੀ ਨੂੰ ਥਾਣਿਆਂ ਵਿੱਚ ਪੁੱਠਾ ਲਟਕਾ ਕੇ ਵੀ ਟੌਰਚਰ ਕੀਤਾ ਜਾਂਦਾ ਰਿਹਾ। ਫੇਰ ਵੀ ਭਾਈ ਬਿੱਲਾ ਕਈ ਮੌਕਿਆਂ ਤੇ ਆਪਣੀ ਪਤਨੀ ਤੇ ਬੱਚੀ ਨੂੰ ਮਿਲ ਜਾਂਦੇ ਸਨ। 24 ਜੂਨ 1986 ਨੂੰ ਭਾਈ ਦਲਬੀਰ ਸਿੰਘ ਬਿੱਲਾ ਦੇ ਸਕੇ ਭਰਾਵਾਂ ਦੇ ਤੁੱਲ ਬਾਬਾ ਰਣਜੀਤ ਸਿੰਘ ਦਿਆਲਗੜ੍ਹ, ਗੁਰਮੇਜ ਸਿੰਘ ਢਿੱਲਵਾਂ ਤੇ ਭਾਈ ਮੱਖਣ ਸਿੰਘ ਸ਼ਿੱਥ ਇੱਕ ਮੁਕਾਬਲੇ ਵਿੱਚ ਪਿੰਡ ਕਾਲੀ ਬਾਹਮਣੀ 'ਚ ਸ਼ਹੀਦ ਹੋ ਗਏ। ਇਹ ਭਾਈ ਦਲਬੀਰ ਸਿੰਘ ਬਿੱਲਾ ਦੇ ਦਿਲ ਤੇ ਇੱਕ ਬਹੁਤ ਵੱਡੀ ਸੱਟ ਸੀ। ਉਹਨਾਂ ਤਿੰਨਾਂ ਮੋਢੀ ਸਿੰਘਾਂ ਨੇ ਜਿੱਥੇ ਸ਼ਹਾਦਤ ਪ੍ਰਾਪਤ ਕੀਤੀ, ਉਸ ਥਾਂ ਤੇ ਭਾਈ ਦਲਬੀਰ ਸਿੰਘ ਬਿੱਲਾ ਰਾਤ ਦੇ ਸਮੇਂ ਘੋੜੀ ਤੇ ਚੜ੍ਹ ਕੇ ਗਏ। ਸ਼ਹੀਦਾਂ ਦੀ ਸ਼ਹੀਦੀ ਵਾਲੀ ਸਰਜ਼ਮੀਨ ਤੇ ਖਲੋ ਕੇ ਉਹਨਾਂ ਨੇ ਕਈ ਯਾਦਾਂ ਚੇਤੇ ਕੀਤੀਆਂ, ਸ਼ਰਧਾ ਦੇ ਫੁੱਲ ਭੇਟ ਕੀਤੇ, ਮਿਸ਼ਨ ਜਾਰੀ ਰੱਖਣ ਦਾ ਅਹਿਦ ਤੇ ਨਵੀਂ ਭਾਜੀ ਮੋੜਨ ਦਾ ਪ੍ਰਣ ਕੀਤਾ ਤੇ ਫਿਰ ਸ਼ਹੀਦਾਂ ਦੇ ਪਰਿਵਾਰਾਂ ਨੂੰ ਮਿਲ ਕੇ ਵਾਪਸ ਇਲਾਕੇ 'ਚ ਪਰਤ ਆਏ।
3 ਜੁਲਾਈ 1986 ਦਾ ਦਿਨ ਸੀ ਜਦੋਂ ਭਾਈ ਬਿੱਲਾ ਦੇ ਗਰੁੱਪ ਨੇ ਵੱਖ-ਵੱਖ ਥਾਵਾਂ ਤੇ ਆਪਣੇ 6 ਸ਼ਿਕਾਰ ਕੇਵਲ 25 ਕਿਲੋਮੀਟਰ ਦੇ ਘੇਰੇ ਦੇ ਅੰਦਰ-ਅੰਦਰ ਹੀ ਫੁੰਡ ਦਿੱਤੇ ਤੇ ਫਿਰ ਮਾਲੂਵਾਲ ਪਿੰਡ ਦੇ ਇੱਕ ਸਾਧ ਦੀ ਬੈਠਕ ਤੇ ਜਾ ਸੁੱਤੇ, ਇਸ ਤੋਂ ਅਣਜਾਣ ਕਿ ਇਹ ਸਾਧ ਹੁਣ ਪੁਲਿਸ ਕੋਲ ਵਿਕ ਚੁੱਕਾ ਹੈ। ਇਹ ਕੁੱਲ 5 ਸਿੰਘ ਚੁਬਾਰੇ ਵਿੱਚ ਸਨ। 4 ਸਿੰਘ ਭਾਈ ਦਲਬੀਰ ਸਿੰਘ ਬਿੱਲਾ, ਰੌਸ਼ਨ ਲਾਲ ਬਰਾਗੀ, ਹਰੀ ਸਿੰਘ ਕਮਾਲਪੁਰ ਤੇ ਸੁਖਬੰਸ ਸਿੰਘ ਸੁੱਤੇ ਹੋਏ ਸਨ, ਜਦਕਿ ਪਹਿਰੇ ਤੇ ਬੈਠਾ ਭਾਈ ਬਲਦੇਵ ਸਿੰਘ ਵੱਲਾਂ ਅਖਬਾਰ ਪੜ੍ਹ ਰਿਹਾ ਸੀ। ਅਖਬਾਰ ਪੜ੍ਹਦੇ ਭਾਈ ਬਲਦੇਵ ਸਿੰਘ ਦੀ ਨਜ਼ਰ ਜਦੋਂ ਚਾਰ ਚਫੇਰੇ ਘੇਰਾ ਕੱਤ ਰਹੀ ਸੀਆਰਪੀ ਤੇ ਪਈ ਤਾਂ ਉਸਨੇ ਸੁੱਤੇ ਹੋਏ ਸਾਥੀਆਂ ਨੂੰ ਇਹ ਕਹਿ ਕੇ ਹਲਾਉਣਿਆ ਵੀ ਉੱਠੋ, ਚਿੜੀਆਂ ਆ ਗਈਆਂ ਜੇ। ਭਾਈ ਬਿੱਲਾ ਗਰੁੱਪ ਦੇ ਸਿੰਘ ਫੋਰਸਾਂ ਨੂੰ ਚਿੜੀਆਂ ਕਿਹਾ ਕਰਦੇ ਸਨ, ਬਲਕਿ ਮੰਨਦੇ ਵੀ ਚਿੜੀਆਂ ਤੁੱਲ ਹੀ ਸਨ। ਇਸੇ ਕਾਰਨ ਇਹ ਸੁਣ ਕੇ ਭਾਈ ਬਿੱਲਾ ਕੋਈ ਪਰਵਾਹ ਨਹੀਂ ਕਹਿ ਕੇ ਉੱਠੇ। ਸਾਰੇ ਸਿੰਘ ਸ਼ਸਤਰ ਸੰਭਾਲ ਕੇ ਤਿਆਰ ਬਰ ਤਿਆਰ ਹੋ ਗਏ। ਹਥਿਆਰ ਸੰਭਾਲ ਕੇ ਸਿੰਘਾਂ ਨੇ ਹਵਾਈ ਫਾਇਰ ਕੀਤੇ ਤਾਂ ਸੀਆਰਪੀ ਵਾਲੇ ਕੰਬਣ ਲੱਗ ਪਏ। ਇਹ ਵੇਖ ਕੇ ਭਾਈ ਬਿੱਲਾ ਤੇ ਸਾਥੀ ਸਿੰਘ ਪੂਰੀ ਸ਼ਾਨ ਨਾਲ ਬਾਹਰ ਨਿਕਲੇ। ਸੀਆਰਪੀ ਵਾਲੇ ਰਾਹ ਛੱਡ ਕੇ ਲਾਂਭੇ ਹੋ ਗਏ। ਪੰਜੇ ਸਿੰਘ ਸ਼ਾਨ ਨਾਲ ਸੀਆਰਪੀ ਦੀਆਂ ਸਫਾਂ ਚੋਂ ਨਿਕਲ ਗਏ। ਬਾਹਰ ਨਿਕਲਦਿਆਂ ਹੀ ਭਾਈ ਬਿੱਲੇ ਨੇ ਤਿੰਨ ਸਿੰਘਾਂ ਨੂੰ ਭਾਈ ਬੈਰਾਗੀ ਦੀ ਅਗਵਾਈ ਵਿੱਚ ਖੇਤਾਂ ਵਿੱਚ ਦੀ ਨਿਕਲ ਜਾਣ ਲਈ ਕਿਹਾ ਤੇ ਖੁਦ ਆਪਣੀ ਫੀਏਟ ਕਾਰ ਤੇ ਹਰੀ ਸਿੰਘ ਕਮਾਲਪੁਰ ਦੇ ਨਾਲ ਨਿਕਲ ਤੁਰੇ। ਫੋਰਸਾਂ ਦਾ ਘੇਰਾ ਚਾਰ ਚਫੇਰੇ ਦੂਰ ਦੂਰ ਤੱਕ ਪਿਆ ਹੋਇਆ ਸੀ। ਜਦੋਂ ਉਹਨਾਂ ਵੇਖਿਆ ਕਿ ਨਿਗੁਣੇ ਹਥਿਆਰਾਂ ਨਾਲ ਭਾਈ ਬਿੱਲਾ ਤੇ ਸਾਥੀ ਸਿੰਘ ਕਾਰ ਸਣੇ ਉਹਨਾਂ ਦੇ ਘੇਰੇ ਵਿੱਚੋਂ ਨਿਸ਼ਾਨੇ ਵਿੱਚ ਨੇ, ਤਾਂ ਉਹਨਾਂ ਦੀ ਦਲੇਰੀ ਫੇਰ ਆਣ ਪ੍ਰਗਟ ਹੋਈ। ਚਾਰ ਚਫੇਰਿਓਂ ਕਾਰ ਤੇ ਗੋਲੀਆਂ ਦਾ ਮੀਂਹ ਵਰਾ ਦਿੱਤਾ ਗਿਆ। ਦੋਵੇਂ ਸਿੰਘ ਜ਼ਖਮੀ ਹੋ ਗਏ। ਕਾਰ ਵੀ ਪੈਂਚਰ ਹੋ ਕੇ ਇੱਟਾਂ ਦੇ ਚੱਕੇ ਵਿੱਚ ਵੱਜੀ। ਸਿੰਘਾਂ ਨੇ ਕਾਰ ਚੋਂ ਬਾਹਰ ਨਿਕਲ ਕੇ ਤੁਰਨ ਦਾ ਯਤਨ ਕੀਤਾ, ਪਰ ਜ਼ਖਮ ਬਹੁਤ ਡੂੰਘੇ ਸਨ। ਜਿਉਂਦੇ ਜੀ ਪੁਲਿਸ ਦੇ ਹੱਥ ਨਾ ਆਉਣ ਦਾ ਪ੍ਰਣ ਤੋੜ ਨਿਭਾਉਣ ਲਈ ਭਾਈ ਦਲਬੀਰ ਸਿੰਘ ਬਿੱਲਾ ਤੇ ਹਰੀ ਸਿੰਘ ਨੇ ਖੁਦ ਨੂੰ ਗੋਲੀ ਮਾਰ ਕੇ ਜਾਮੇ ਸ਼ਹਾਦਤ ਪੀ ਲਿਆ ਤੇ ਪੁਲਿਸ ਫੋਰਸਾਂ ਦੇ ਜਿਉਂਦੇ ਹੱਥ ਨਾ ਆਏ। ਸੋ ਇਹ ਸੀ ਜੀ ਸਾਰੀ ਵਾਰਤਾ ਸ਼ਹੀਦ ਭਾਈ ਦਲਬੀਰ ਸਿੰਘ ਬਿੱਲਾ ਵਰਪਾਲ ਹੋਰਾਂ ਦੀ। ਐਸੇ ਤਰ੍ਹਾਂ ਦਾ ਕਿੱਸਾ ਲੈ ਕੇ ਕੱਲ ਫੇਰ ਪੇਸ਼ ਹੋਵਾਂਗੇ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।